ਸਰ ਜੀ, ਅੱਜ ਪਿੰਡ ਮਰੋੜੀ ਕੀ ਕਾਰਵਾਈ ਸੰਬੰਧੀ ਆਏ ਹੋ ਜੀ?
ਅੱਜ ਜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਵੱਲੋਂ, ਮਾਨਯੋਗ ਸੀਐਮ ਸਾਹਿਬ ਵੱਲੋਂ ਡਰੱਗ ਸਮਗਲਿੰਗ ਦੇ ਖਿਲਾਫ ਇਹ ਵਾਰ ਚੱਲ ਰਿਹਾ ਹੈ, ਉਸੇ ਲੜੀ ਦੇ ਤਹਿਤ ਸਾਡੇ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਵਾਰ ਫੁਟਿੰਗ ਤੇ ਸਮਾਣਾ ਸਬ ਡਿਵੀਜ਼ਨ ਦੇ ਸਾਰੇ ਐਸਐਚਓ ਸਾਹਿਬਾਨ, ਸਾਰੇ ਪੁਲਿਸ ਕਰਮਚਾਰੀ ਡਟੇ ਹੋਏ ਆ ਤੇ ਬੜੇ ਚੰਗੀ ਤਰ੍ਹਾਂ ਇਹਦੇ ਵਿੱਚ ਇੱਕ ਕਾਰਵਾਈ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੂੰਗਾ ਵੀ ਐਸਐਚਓ ਸਦਰ ਸਮਾਣਾ ਨੇ ਕੀਤੀ ਹੈ। ਇੱਕ ਅਮਰਜੀਤ ਸਿੰਘ ਸਨ ਪੁੱਤਰ ਦਲਬੀਰ ਸਿੰਘ ਬੀਰਾ, ਪਿੰਡ ਮਰੋੜੀ, ਜੋ ਕਿ ਸਾਡਾ ਇੱਕ ਹੌਟਸਪੌਟ ਵੀ ਹੈ, ਉਹਦਾ ਅਸੀਂ ਇੱਕ ਕੇਸ ਬਣਾ ਕੇ ਪ੍ਰਾਪਰਟੀ ਫੋਰਫੀਚਰ ਦਾ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਸੀ, ਜੋ ਕਿ ਅੱਜ ਐਕਸੈਪਟ ਹੋ ਕੇ ਸਾਡੇ ਕੋਲ ਆ ਗਿਆ। ਅਸੀਂ ਇਹਨਾਂ ਦੀ ਪ੍ਰਾਪਰਟੀ ਫਰੀਜ਼ਿੰਗ ਦੇ ਜਿਹੜੇ ਆਰਡਰ ਨੇ, ਉਹਨਾਂ ਦੇ ਪਰਿਵਾਰ ਨੂੰ ਕਾਪੀ ਵੀ ਸਬਮਿਟ ਕਰਤੀ ਹੈ ਤੇ ਇੱਕ ਇਹਨਾਂ ਦੇ ਪੇਸਟ ਵੀ ਕਰਤਾ ਹੈ। ਜਿਹੜਾ ਅਮਰਜੀਤ ਸਿੰਘ ਹੈ, ਇਹਦੇ ਖਿਲਾਫ ਕਈ ਕਮਰਸ਼ੀਅਲ ਮੁਕੱਦਮੇ ਹਨ ਤੇ ਉਹਨਾਂ ਚੋਂ ਜਿਹੜੇ ਦੋ ਵੱਡੇ ਮੁਕੱਦਮੇ ਨੇ, ਇੱਕ ਤਾਂ 85 ਕਿਲੋ ਭੁੱਕੀ ਚੂਰਾ ਪੋਸਤ ਦਾ ਸਿਟੀ ਸਮਾਣੇ ਦਾ ਤੇ ਇੱਕ 140 ਕਿਲੋ ਭੁੱਕੀ ਚੂਰਾ ਪੋਸਤ ਦਾ ਰਾਜਸਥਾਨ ਦੇ ਚਿਤੌਰਗੜ੍ਹ ਜ਼ਿਲ੍ਹੇ ਦਾ ਹੈ। ਅਸੀਂ ਬਾਕੀ ਵੀ ਜਿੰਨੇ ਵੀ ਨਸ਼ਾ ਸਮਗਲਰ ਨੇ, ਸਪਲਾਇਰ ਨੇ, ਪੈਡਲਰ ਨੇ, ਸਭ ਨੂੰ ਸਾਡੇ ਪਟਿਆਲਾ ਪੁਲਿਸ ਵੱਲੋਂ ਆਹੀ ਚੇਤਾਵਨੀ ਦੇਣਾ ਚਾਹਾਂਗੇ ਵੀ ਇਹ ਜਿਹੜਾ ਗੋਰਖ ਧੰਦਾ ਇਹਨੂੰ ਬੰਦ ਕਰੋ, ਲੋਕਾਂ ਦੀ ਜ਼ਿੰਦਗੀ ਤਬਾਹ ਕਰਨਾ ਬੰਦ ਕਰੋ ਤੇ ਮੁੱਖ ਧਾਰਾ ਵਿੱਚ ਆ ਕੇ ਮਿਹਨਤ ਮਜ਼ਦੂਰੀ ਕਰੋ ਜਾਂ ਕੰਮ ਕਾਰ ਕੋਈ ਨਾ ਕੋਈ ਆਪਦਾ ਕਿੱਤਾ ਫੜ ਕੇ ਤੇ ਚੰਗਾ ਕੰਮ ਕਰੋ। ਧੰਨਵਾਦ
ਜੀ।